ਪਰ ਜੇ ਕਿਤੇ ਮੰਨ ਲਓ ਕਿਤੇ ਕੀਤੀ ਹੁੰਦੀ ਤੇ ਤੁਸੀਂ ਸਾਡੀਆਂ ਸਿੱਖਾਂ ਦੀਆਂ ਜਨਾਨੀਆਂ ਨੂੰ ਚੁੱਕ ਲਿਆਉਣੇ ਹੁੰਦੇ ਹੋ, ਇਹ ਭੁੱਲੋ ਨਾ। ਤਾਂ ਤੁਸੀਂ ਭਾਈ ਉਹਨੂੰ ਫੜ ਹੀ ਨਾ ਸਕੇ, ਤੀਜਾ ਦਿਨ ਹੋ ਗਿਆ। ਸੋ ਸਾਡੀ ਮੰਗ ਬੜੀ ਵਾਜਬ ਆ, ਕਾਨੂੰਨੀ ਕਾਰਵਾਈ ਚਾਹੁੰਦੇ ਆ ਜੀ। ਕਿਹੜਾ ਕਾਨੂੰਨ? ਜਿਹੜਾ ਤੁਹਾਡੇ ਸੰਵਿਧਾਨ 'ਚ ਸਿੱਖਾਂ ਦਾ ਤਾਂ ਕਾਨੂੰਨ ਵੱਖਰਾ ਹੈ ਨਾ। ਸਿੱਖਾਂ ਦਾ ਤਾਂ ਗੁਰ ਕੀ ਨਿੰਦਾ ਸੁਣੈ ਨਾ ਕਾਨ, ਭੇਟ ਕਰੋ ਤਿਸ ਸੰਗ ਕਿਰਪਾਨ। ਸਾਡਾ ਤਾਂ ਵੱਖਰਾ ਕਾਨੂੰਨ ਹੈ। ਚਲੋ ਤੁਹਾਡੇ ਕਾਨੂੰਨ ਵਾਲੇ ਮੁਲਕ 'ਚ ਅਸੀਂ ਬੱਝੇ ਹੋਏ ਆ। ਜਗਮੀਤ ਸਿੰਘ ਖੱਪਿਆਂਵਾਲੀ, ਇਹਨਾਂ ਦਾ ਇਕੱਲਾ ਧੰਨਵਾਦ ਨਹੀਂ, ਇਹਨਾਂ ਨੇ ਸਟੇਜ ਤੇ ਆਪਣੇ ਵਿਚਾਰ ਵੀ ਸਾਂਝੇ ਕਰਨੇ ਨੇ। ਮੈਨੇਜਰ ਬਲਦੇਵ ਸਿੰਘ ਤੇ ਸਮੁੱਚਾ ਸਟਾਫ ਸ੍ਰੀ ਮੁਕਤਸਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਬਹੁਤ ਸਤਿਕਾਰਯੋਗ ਸ੍ਰੀ ਮੁਕਤਸਰ ਸਾਹਿਬ ਦੇ ਭਾਈ ਜਗਬੀਰ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ, ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ। ਸੋ ਹੁਣ ਮੈਂ ਬੇਨਤੀ ਕਰਾਂਗਾ ਮੁਕਤਸਰ ਸਾਹਿਬ ਦੇ ਜਿਹੜਾ ਕਿ ਇਸ ਇਲਾਕੇ ਦੀ ਸਿੱਧੂਪੁਰ ਯੂਨੀਅਨ ਜਿਹੜੀ ਦੋ ਧਰਮਾਂ, ਦੋ ਸਮਾਜਾਂ ਨੂੰ ਆਪਸ ਵਿੱਚ ਲੜਾਉਣ ਦੀ ਸਾਜ਼ਿਸ਼ ਦਾ, ਉਹ ਦੁੱਗਲ ਸਾਹਿਬ ਬੈਠੇ ਨੇ ਵਕੀਲ ਸਾਹਿਬ, ਇਹਨਾਂ ਨੇ ਵੀ ਸਟੇਜ ਤੇ ਬੋਲਣਾ। ਸੋ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਹੈ, ਅਸੀਂ ਤਾਂ ਉਹੀ ਮੰਗਦੇ ਆ। ਗੱਲਾਂ ਹੋਰ ਵੀ ਬਹੁਤ ਕਰਨ ਵਾਲੀਆਂ ਨੇ। ਜਦੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਆ, ਜਿਹੜੇ ਬੰਦੇ ਅਗਵਾਈ ਕਰਦੇ ਆ ਉਹਨਾਂ ਨੂੰ ਤੋੜਨ ਦੀ, ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਚਲੋ ਚੱਲ ਪਿਆ ਕੰਮ ਜੀ, ਉਹਨਾਂ ਨੇ ਵੇਖਿਆ ਵੀ ਆ ਦੋ ਚਾਰ ਬੰਦੇ ਇਹਨਾਂ ਦੇ ਅੱਗੇ।
SPH ਆਇਆ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਕੋਲ ਦਬਾਅ ਪਾਉਣ ਆਏ ਜੇ ਕਿ ਇਨਸਾਫ ਦੇਣ ਆਏ ਜੇ? ਪਹਿਲਾਂ ਤਾਂ ਦਫਾ ਨਹੀਂ ਤੁਸੀਂ ਲਾਈਆਂ। ਫਿਰ ਦੂਜੇ ਨੰਬਰ ਤੇ ਗੱਲ ਇਹ ਆ ਕਿ ਉਹ ਜਿਹੜਾ ਬਾਂਦਰ ਹੈ, ਜਿਵੇਂ ਇਹਨਾਂ ਨੇ ਜਸਵੀਰ ਜੀ ਨੇ ਕਿਹਾ ਹੈ, ਉਹਨੂੰ ਤੁਸੀਂ ਫੜਦੇ ਤਾਂ ਨਹੀਂ, ਤੁਸੀਂ ਉਹਨੂੰ ਟਾਈਮ ਦੇ ਰਹੇ ਜੇ, ਕਿਸੇ ਨਾ ਕਿਸੇ ਤਰ੍ਹਾਂ ਜ਼ਮਾਨਤ ਕਰਾ ਲਏ। ਦੋ ਬੰਦੇ ਉਹ ਫੜੇ ਗਏ ਜਿਹੜੇ ਵਿੱਚ ਸੱਜੇ ਖੱਬੇ ਲੱਗੇ ਫਿਰਦੇ ਸੀ। ਜਿਹੜਾ ਬੰਦੇ ਨੇ ਇੱਥੇ ਤੁਸੀਂ ਵੇਖੋ ਇਹਦੇ ਫੋਟੋ 'ਚ ਕੜਾ ਉਹਨੇ ਹੱਥ 'ਚ ਨਹੀਂ ਪਾਇਆ, ਕੜਾ ਸਾਡੇ ਮੁੰਡੇ ਨੂੰ ਕੁੱਟਣ ਲਈ ਹੱਥ 'ਚ ਫੜਿਆ। ਅਸੀਂ ਆਖਿਆ ਉਹ ਬੰਦਾ ਤੁਸੀਂ ਫੜਿਆ ਹੀ ਨਹੀਂ। ਉਹ ਕਹੇ ਉਹ ਜੀ ਭੱਜ ਗਏ ਨੇ। ਅਸੀਂ ਆਖਿਆ ਜੇ ਤੁਹਾਡਾ ਇਰਾਦਾ ਹੋਵੇ ਤਾਂ ਤੁਸੀਂ ਕਿੱਥੋਂ ਜਾ ਕੇ ਫੜ ਲੈਂਦੇ ਜੇ? ਫਿਰ ਮੈਂ ਉਹਨੂੰ ਕਿਹਾ, SPH ਨੂੰ ਇਹ ਵੀ ਕਿਹਾ, ਤੁਸੀਂ ਉਹਦੇ ਰਾਖੇ ਨਹੀਂ ਜੇ ਗਏ। ਜੇ ਖਾਲਸਾ ਫੌਜ ਆ ਜਾਏ ਨਾ, ਇਹ ਜਨਰਲ ਵੈਦਿਆ ਤਾਂ ਪੂਨੇ ਚਲਾ ਗਿਆ ਸੀ ਤੇ ਪੂਨੇ ਜਾਇਆ ਹੀ ਗੁਰੂ ਰੱਪੜ ਗਏ ਸੀ। ਇਹ ਕਿੱਥੇ ਗੰਗਾ ਨਗਰ ਕਿੱਥੇ ਕੁ ਚਲਾ ਜਾਏਗਾ? ਇਸ ਕਰਕੇ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਆਪਦਾ ਇਨਸਾਫ ਆਪ ਮੰਗੀਏ। ਇਸ ਕਰਕੇ ਭਰਾਓ, ਮੇਰਾ ਪਿੰਡ ਹੈ, ਮੇਰਾ ਦੋਹਤਰਾ ਹੈ, ਤੁਸੀਂ ਇੱਥੇ ਆਏ ਜੇ, ਜਿੱਥੇ ਜਥੇਬੰਦੀਆਂ ਵੱਲੋਂ ਹੈ, ਉੱਥੇ ਮੈਂ ਆਪਦੇ ਵੱਲੋਂ ਵੀ ਤੁਹਾਡਾ ਧੰਨਵਾਦ ਕਰਦਾ।